ਨਾਮ ਕੇ ਦੋਖ ਕਬਾਲੂ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇ ਕਰ ਕਿਰਪਾ ਹਰ ਨਾਮ ਦਿਵਾਇ ਸਰਬ ਸੁਖ ਹਰ ਨਾਮ ਵਡਾਈ ਹਰਿ ਦੇ ਸੁਖ ਹਰ ਨਾਮ ਵਡਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ ਵਾਹਿਗੁਰੂ ਜੀ ਤਨਾ ਸ੍ਰੀ ਮਹਲਾ ਤੀਜਾ ਘਰ ਪਹਿਲਾ ਚੌਪਦੀ ਇੱਕ ਓੰਕਾਰ ਸਤਿਗੁਰ ਪਰਸਾਦ ਇਹੋ ਧੰਨ ਆਖੋਟ ਨਾਨਕ ਖਟ ਨਾ ਜਾਏ ਸਤਗੁਰ ਦੀ ਆ ਦਿਖਾਏ ਇਹੋ ਤਨ ਆਖੋਟ ਨਾਨਕ ਟ ਨ ਜਾਏ ਪੂਰੇ ਸਤਗੁਰ ਦੀ ਆ ਦਿਖਾਏ ਆਪਣੇ ਸਤਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨਵੰਤ ਹਰ ਨਾਮ ਲੇਵਲਾ ਹੈ ਗੁਰ ਪੂਰੇ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਾਨਿਆ ਹੈ ਰਹਾਉ ਆਵ ਗੁਣ ਕਾਟ ਗੁਣ ਹਿਰਦੇ ਸਮਾਏ ਗੁਰ ਕੈ ਸਹਜ ਸੁਭਾਈ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਾਨ ਅੰਤਰ ਸਹਜ ਸਮਾਣੀ ਇੱਕ ਅਚਰਜਨ ਦੇਖੋ ਭਾਈ ਦੁਬਦਾ ਮਰਹ ਮੰਨ ਵਸਾਈ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੈ ਮਨ ਆਏ ਸਭ ਮੈਂ ਵਸੈ ਪ੍ਰਵੇ ਕੋ ਸੋਈ ਗੁਰਮਤੀ ਘਟ ਪ੍ਰਗਟ ਹੋਏ ਸਜੇ ਜਿਨ ਪ੍ਰਵ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਸੈਡੇ ਦਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ